ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਆਪਾਂ ਜੇ ਗੱਲਬਾਤ ਕਰ ਲਈਏ ਨਾ, ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਤੇ ਪਹੁੰਚੇ ਹੋਏ ਆ। ਮੰਡੀ ਹੈਗੀ ਆ ਬੱਲਾ shri amritsar sahib, ਸਾਲ 'ਚ ਦੋ ਵਾਰ ਲੱਗਦੀ ਆ। ਜੇ ਗੱਲਬਾਤ ਕਰ ਲਈਏ ਕੇਰਾਂ ਤਾਂ ਇਹ ਲੱਗਦੀ ਆ ਸੱਜਣੋ ਦੀਵਾਲੀ ਤੇ, ਤੇ ਕੇਰਾਂ ਲੱਗਦੀ ਆ ਸੱਜਣੋ ਫਿਰ ਇਹ ਵਿਸਾਖੀ ਤੇ। ਮਈਆਂ ਕਹਿੰਦੇ ਵੀ ਟੌਪ ਟੌਪ ਦੀਆਂ ਪਹੁੰਚਦੀਆਂ ਨੇ ਐਂਡ ਬਿਲਕੁਲ। ਲੈ ਇੱਕ ਵਾਰੀ ਗਰੀ ਬੈਨਰ ਤੇ ਮਾਰ ਦੇ ਉੱਤੇ, ਰੰਧਾਵਾ ਡੇਅਰੀ ਫਾਰਮ ਵਾਲੇ ਭੋਲੇ ਕੇ ਵਾਲੇ ਸਰਪੰਚ ਹੋਰਾਂ ਕੋਲ ਹੀ ਆ ਪਹਿਲੀ ਵਿਜ਼ਿਟ। ਆਪਾਂ ਇਹਨਾਂ ਦੇ ਪਸ਼ੂ ਦਿਖਾਵਾਂਗੇ ਤੇ ਬਾਕੀ ਤੁਹਾਨੂੰ ਮੰਡੀ ਦਾ ਮੈਂ ਗੇੜਾ ਵੀ ਲਵਾਉਂਗਾ, ਵਿੱਚ ਚੱਲ ਕੇ ਚੰਗੀਆਂ ਗਾਵਾਂ ਵੀ ਦਿਖਾਉਂਗਾ ਤੇ ਚੰਗੀਆਂ ਝੋਟੀਆਂ ਵੀ ਦਿਖਾਵਾਂਗੇ। ਆਜੋ ਸਰਪੰਚ ਨਾਲ ਕਰਾਉਣੇ ਗੱਲਬਾਤ। ਆਜੋ ਸਰਪੰਚ, ਹੋਰ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਆ ਜੀ?
ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ। ਸਾਡਾ ਗੁਰੂ ਸਾਹਿਬ ਇੱਥੇ ਪਹੁੰਚੇ ਤੇ ਧੰਨਵਾਦ, ਦਿਲੋਂ ਧੰਨਵਾਦ।
ਕਿੰਨੀਆਂ ਲਿਆਏ ਤੇ?
ਅੰਮ੍ਰਿਤਸਰ ਦੀ ਧਰਤੀ ਦੇ, ਮਾਝੇ ਦੀ ਧਰਤੀ ਤੇ ਪਹੁੰਚੇ ਤੇ ਤੁਸੀਂ ਸਾਢੇ ਤਿੰਨ ਸੌ ਕਿਲੋਮੀਟਰ ਪੈਂਡਾ ਕੱਢ ਗਏ।
ਠੀਕ ਠੀਕ ਹੈ ਜੀ। ਕਿੰਨੀਆਂ ਮੱਝਾਂ ਲਏ ਤੇ?
ਮੱਝਾਂ ਦਾ ਆਪਣੇ ਕੋਲ ਗੁਰੂ ਸਾਹਿਬ ਤੀਹ ਸੀ, ਹੁਣ ਆਪਣੀਆਂ ਚਾਰ ਕੁ ਮੱਝਾਂ ਵਿਕਣ ਵਾਲੀਆਂ ਰਹਿ ਗਈਆਂ, ਬਾਕੀ ਮਾਲ ਵੀ ਹਾਂਜੀ, ਬਾਕੀ ਮਾਲ ਜਾਈ ਜਾਂਦਾ ਨਾਲ।
ਕਿੰਨੀਆਂ ਮੱਝਾਂ ਲਏ ਤੇ ਆਪਾਂ? ਕਿੰਨੀਆਂ ਕਰਾਈਆਂ ਵਿਕਣ ਵਾਲੀਆਂ ਫਿਰ ਕੁੱਲ? ਇਹ ਮੰਡੀ ਸੁਣਿਆ ਵੀ ਮਹਿੰਗੀ ਵੀ ਆ ਥੋੜੀ ਕਹਿੰਦੇ।
ਮਹਿੰਗੀ ਆ ਜੀ, ਇਹ ਸਾਲ 'ਚ ਦੋ ਵਾਰੀ ਲੱਗਦੀ ਆ, ਏਸ਼ੀਅਨ ਦੀ ਸਭ ਤੋਂ ਵੱਡੀ ਮੰਡੀ ਆ ਜੀ। ਇੱਕ ਵਿਸਾਖੀ ਤੇ ਇੱਕ ਦੀਵਾਲੀ ਹੀ ਲੱਗਦੀ ਆ।
ਠੀਕ ਹੈ ਗੱਲ, ਠੀਕ ਹੈ ਜੀ।
ਹਰ ਕਿਸੇ ਦੀ ਚਾਹਤ ਹੁੰਦੀ ਆ ਪਸ਼ੂ ਖਰੀਦਣ ਦੀ ਤੇ ਹਰ ਕਿਸੇ ਦੀ ਚਾਹਤ ਹੁੰਦੀ ਆ ਇੱਥੇ ਪਸ਼ੂ ਲਿਆਉਣ ਦੀ।
ਹਾਂਜੀ, ਮੇਰਾ ਖਿਆਲ ਆ ਜਿਹੜੇ ਜੰਮੂ ਵਾਲੇ ਸੱਜਣ ਨੇ ਉਹਨਾਂ ਨੂੰ ਨੇੜੇ ਵੀ ਪੈਂਦੀ ਆ ਹਨਾ, ਅੱਧ ਪਚਾਦੀ ਚ ਹੋ ਜਾਂਦਾ ਸਟਾਪ
ਹਾਂਜੀ, ਉਹਨਾਂ ਨੂੰ ਨੇੜੇ ਪੈਂਦੀ ਆ ਤੇ ਗਾਹਕ ਜਾਂ ਹੁਣ ਤੁਹਾਡੇ ਕੋਲ ਅਸੀਂ ਗਾੜੀ ਜਾਂਦੇ ਸਾਢੇ ਤਿੰਨ ਸੌ ਕਿਲੋਮੀਟਰ, ਉਹਨਾਂ ਨੂੰ ਇੱਥੋਂ ਮਾਂ ਸੌ ਕਿਲੋਮੀਟਰ ਤੇ ਆ ਵੜਦੇ ਆ ਇੱਥੇ, ਸੌ ਲਾ ਲਓ ਇੱਕ ਸੌ ਵੀਹ ਪੱਚੀ ਦੇ ਵਿੱਚ ਵਿੱਚ ਆ ਵੜਦੇ ਆ।
ਹਰਿਆਣੇ 'ਚ। ਠੀਕ ਹੈ ਗੱਲ। ਤੇ ਗਾਹਕ ਉਰੇ ਜੇ ਗੱਲ ਕਰ ਲਈਏ, ਕਿੱਥੇ ਕਿੱਥੇ ਦਾ ਗਾਹਕ ਪਹੁੰਚਦਾ?
ਗਾਹਕ ਪੰਜਾਬ ਦੇ, ਇੰਡੀਆ ਦਾ ਹੀ ਪਹੁੰਚਦਾ ਵਾ, ਮਹਾਰਾਸ਼ਟਰ ਦੇ, ਯੂਪੀ ਹੋ ਗਿਆ ਲਾ ਲਓ, ਹਰਿਆਣੇ ਦੇ ਵੀ ਥੋੜੇ ਬਹੁਤੇ, ਅਸੀਂ ਵੀ ਹਰਿਆਣੇ ਪਸ਼ੂ ਲੈਂਦੇ, ਪਰ ਹਰਿਆਣੇ ਵਾਲੇ ਵੀ ਪਹੁੰਚਦੇ ਆ ਦੂਜਾ ਮਾਲ ਲੈਣ ਵਾਸਤੇ।
ਠੀਕ ਹੈ, ਠੀਕ ਹੈ ਗੱਲ।
ਡੇਰੀ ਡੇਰੀ ਵਾ ਦਿੱਲੀ ਦਾ ਗਾਹਕ ਹੋ ਗਿਆ, ਪੰਜਾਬ ਦਾ, ਪੰਜਾਬ ਸਾਰੇ ਦਾ ਮਾਲ ਹੁੰਦਾ ਇੱਥੇ
ਤੇ ਹੁਣ ਇਹ ਮੰਡੀ ਆ ਜਿਹੜੀ ਅਗਲੀ, ਇਹ ਲੱਗੂਗੀ ਵਿਸਾਖੀ ਨੂੰ ਹਨਾ?
ਵਿਸਾਖੀ ਦੇ ਜੀ।
ਅਗਲੀ ਮੰਡੀ ਲੱਗੂ ਸੱਜਣੋਂ ਵਿਸਾਖੀ ਤੇ। ਤੇ ਬਾਕੀ
ਇਹ ਮੰਡੀ ਜਿਹੜੀ ਹੈ ਨਾ ਲੱਗਦੀ ਅੱਠ ਦਿਨ ਆ ਨਾ, ਚਾਰ ਦਿਨ ਮੇਲੇ ਤੋਂ ਪਹਿਲਾਂ ਤੇ ਚਾਰ ਦਿਨ ਮੇਲੇ ਤੋਂ ਬਾਅਦ।
ਚਾਰ ਦਿਨ ਬਾਅਦ ਜਿਆਦੇ ਕੰਮ ਭਖਦਾ ਮੇਰਾ ਖਿਆਲ ਆ ਦੀਵਾਲੀ ਵਾਲੇ ਦਿਨਾਂ 'ਚ ਹਨਾ।
ਯਾਰ ਦੀਵਾਲੀ ਤੇ ਵਿਸਾਖੀ, ਇਹ ਦੀਵਾਲੀ ਇੱਕ ਦਿਨ ਦੀਵਾਲੀ ਤੇ ਉਸ ਤੋਂ ਦੀਵਾਲੀ ਤੋਂ ਅਗਲੇ ਦਿਨ ਬਾਅਦ।
ਠੀਕ ਹੈ ਜੀ ਗੱਲ। ਇੱਥੋਂ ਕਰ ਲਈਏ ਸ਼ੁਰੂ, ਆ ਝੋਟੀ ਤੋਂ ਆ ਜਾ ਜੋਬਨ, ਤੋਰ ਦੇ ਖੋਲ ਕੇ ਇਹਨੂੰ।
ਹਾਂਜੀ ਹਾਂਜੀ, ਇਹ ਤੋਂ ਗੱਲ ਹੈ।
ਇਹਦੀ ਕੀ ਗੱਲਬਾਤ ਹੈ?
ਹੁਣ ਤਾਂ ਮਈਆਂ ਦੀ ਬੱਸ ਹੋਈ ਪਈ, ਅੱਠ ਤਰੀਕ ਦੀਆਂ ਪਸ਼ੂ ਆਏ ਆ, ਅਸੀਂ ਵੀ ਅੱਠ ਤਰੀਕ ਦੇ ਆਏ ਆ।
ਠੀਕ ਹੈ ਜੀ ਗੱਲ।
ਮਈਆਂ ਦੀ ਬੱਸ ਹੋਈ ਪਈ ਤੇ ਆਪਣੀ ਬੱਸ ਹੋਈ ਪਈ ਆ।
ਆ ਸਰਪੰਚ ਕਹਿੰਦਾ ਇਹਨੂੰ ਤੋਰ ਦੇ, ਕਹਿੰਦਾ ਮੇਰੀ ਵੀ ਬੱਸ ਹੋ ਗਈ ਤੇ ਮਈਆਂ ਦੀ ਵੀ ਬੱਸ ਹੋ ਗਈ।
ਹੋ ਗਈ ਆ।
ਗੱਲ ਵੀ ਠੀਕ ਆ, ਕਹਿੰਦੇ ਘਰ ਤੋਂ ਬਿਨਾਂ ਤਾਂ ਇੱਕ ਰਾਤ ਨੀਂਦ ਨਹੀਂ ਆਉਂਦੀ ਬਾਹਰ ਹਨਾ।
ਹਾਂ, ਨੌ ਨਹੀਂ ਆਉਂਦੀ ਤੇ ਪੰਜ ਦਿਨ ਹੋ ਗਏ ਲਗਾਤਾਰ।
ਹਾਂ, ਉਹ ਕੇਰਾਂ ਹੋਰ ਦਵਾ ਦੇ ਕਿਹੜਾ ਆ, ਨੇੜਿਓਂ ਫੜ ਕੇ ਤੋਰ ਦੇ ਸਮਾਰ ਕੇ।
ਕਹਿੰਦੇ ਫੇਰ ਆ ਓਏ
ਸੂਆ ਕਿਹੜਾ ਸਰਪੰਚ ਦਾ?
ਸੂਆ ਦਾ ਦੂਜਾ ਜੇ ਤਾਂ ਇਹ ਅੱਠ ਤਰੀਕ ਦੀ ਝੋਟੀ ਸੂਈ ਜੇ, ਜਦੋਂ ਆਈ ਇੱਥੇ ਆਣ ਕੇ ਸੂਈ ਜੇ।
ਸੂਆ ਦੂਜਾ। ਕਿੰਨੇ ਕੁ ਦਿਨ ਦੀ ਸੂਈ ਆ? ਠੀਕ ਹੈ ਜੀ।
ਹਾਂਜੀ ਹਾਂਜੀ, ਦੁੱਧ ਹੁਣ ਤੁਹਾਨੂੰ ਪਤਾ ਬਾਜ਼ਾਰ ਬਾਜ਼ਾਰ ਚ ਲੱਗੀਆਂ ਹੁਣ ਜਾ ਕੇ ਖਾਲੀ ਹੋਣਗੀਆਂ, ਦੱਸਣੀਆਂ ਦੁੱਧ ਹੋਊਗਾ ਤੇਰਾਂ ਚੌਦਾਂ, ਪਰ ਦੁੱਧ ਝੋਟੀ ਦਊ ਅਠਾਰਾਂ ਉੱਨੀ ਕਿਲੋ।
ਦੁੱਧ ਕਿੰਨਾ ਕੁ ਤਿਆਰ ਆ ਫਿਰ ਹੁਣ? ਅਠਾਰਾਂ ਉੱਨੀ ਦੇ ਏੜ ਗੇੜ ਤੇ ਮੋੜ ਲਿਆ ਜੋਬਨ। ਖਰੀਦ ਆਪਣੀ, ਖਰੀਦ ਆਪਣੀ ਹੈਗੀ ਆ ਸਾਰੀ ਪੰਜਾਬ ਦੀ ਹਨਾ, ਆਪਣੀ ਸੌਰੀ ਹਰਿਆਣੇ ਦੀ ਆ।
ਅਜੇ ਤਾਂ ਹੁਣ ਬੌਲੇ ਬੌਲੇ ਨੇ ਖਾਲੀ ਹੋਣ ਹੋਈ ਹੈ ਝੋਟੀ। ਪੰਜਾਬ ਹਰਿਆਣੇ ਦੀ, ਹਰਿਆਣੇ ਦੀ ਹੈ ਜੀ,
ਖਰੀਦ ਸਾਰੀ ਬਾਈ ਹੋਰਾਂ ਦੀ ਆ ਗਈ ਹਰਿਆਣੇ ਚ, ਕਿਉਂਕਿ ਆਪਣੇ ਏਰੀਏ ਟੱਪ ਕੀ ਜਾਂਦੇ ਨੇ ਗਾਹਾਂ ਮਾਲ ਲੈਣ।
ਹਰਿਆਣੇ ਟੱਪ ਕੇ ਜਾਂਦੇ।
ਤੇ ਆ ਹਾਰ ਸ਼ਿੰਗਾਰ ਨਾਲ ਥੋੜੀ ਐ ਵੀ ਜਚਣ ਲੱਗ ਜਾਂਦੀ ਆ ਨਾ, ਸੋਹਣੀ ਜੀ ਬਣ ਜਾਂਦੀ ਆ ਗੱਲਬਾਤ ਆ ਹਾਰ ਸ਼ਿੰਗਾਰ ਨਾਲ,
ਹਾਂਜੀ ਹਾਂਜੀ। ਹਾਰ ਸ਼ਿੰਗਾਰ ਉਹਨਾਂ ਦੇ ਪੈਂਦਾ ਗੁਰੀ ਸਾਹਿਬ, ਫਿਰ ਇਹ ਕੁਆਲਿਟੀ ਵਾਲੇ ਪਸ਼ੂਆਂ ਦੇ ਆ ਜਿਹੜੀਆਂ ਰੋਡ ਦੀਆਂ।
ਜਿਹੜੀਆਂ ਹਾਰ ਸ਼ਿੰਗਾਰ ਨੂੰ ਉੱਠਦੀਆਂ ਨੇ ਨਾ। ਹਾਂ, ਦੁੱਧ ਪਾਈ ਕਹਿੰਦਾ ਸਤਾਰਾਂ ਅਠਾਰਾਂ ਡੇਢ ਗੇੜ ਪਾ ਦੂ। ਬੱਚਾ ਕੀ ਆ ਨਾਲ ਇਹਦੇ?
ਬੱਚਾ ਦੇ ਕੱਟੀ ਆ ਜੀ, ਅੱਠ ਤਰੀਕ ਅੱਠ ਤਰੀਕ ਦੀ ਸੂਈ ਆ।
ਨਾਲ ਵੀ ਕੱਟੀ ਆ, ਇੱਕ ਨਾਲ ਇੱਕ ਮੁਰਾ ਫ੍ਰੀ ਆ। ਆ ਬਾਕੀ ਜਿਵੇਂ ਤੁਹਾਨੂੰ ਦੱਸਿਆ ਵੀ ਉਰੇ ਦਾ ਜਿਹੜਾ ਬਾਜ਼ਾਰ ਇੱਕ ਤਾਂ ਮੰਡੀ 'ਚ ਤਾਂ ਲੱਗਦਾ ਹੁੰਦਾ ਦੋ ਤਿੰਨ ਟਾਈਮਾਂ ਦਾ, ਉਰੇ ਫਿਰ ਬਾਜ਼ਾਰ ਦਾ ਅੱਠ ਦਿਨ ਕਿਵੇਂ ਹੁੰਦਾ ਸਿਸਟਮ?
ਇੱਥੇ ਹੁਣ ਤੁਹਾਡੇ ਸਾਹਮਣੇ ਵੀ ਰਾਤੀ ਇਹ ਰਾਤੀ ਮਈਆਂ ਖਾਲੀ ਕਰਤੀਆਂ, ਹੁਣ ਸਵੇਰ ਸਵੇਰੇ ਫੇਰ ਬਣਾਉਣ ਡੇ ਆਪਾਂ।
ਠੀਕ ਹੈ ਗੱਲ ਆ,
ਡੇਲੀ ਮਈਆਂ ਸ਼ਾਮਾਂ ਨੂੰ ਖਾਲੀ ਕਰਨੀਆਂ ਪੈਂਦੀਆਂ, ਜੇ ਨਾ ਕਰਾਂਗੇ ਤੇ ਮੱਚ ਜਾਣਗੀਆਂ ਕਰਮਾਂ ਵਾਲੀਆਂ।
ਸਵੇਰ ਸਵੇਰ ਦਾ ਡੰਗੀ ਛੱਡਦੇ ਆ, ਸਿੰਗਲ ਡੰਗੀ ਮੰਨ ਲਓ ਆਪਾਂ।
ਸਵੇਰ ਸਵੇਰ ਦਾ ਡੰਗ, ਇੱਕ ਸਿੰਗਲ ਡੰਗ, ਸਿੰਗਲ ਡੰਗ
ਇਹਦਾ ਰੇਟ ਕੀ ਹੈਗਾ?
ਰੇਟ ਤਾਂ ਇੱਕ ਅੱਸੀ ਕਰਦੇ ਦੇ ਦਿਆਂਗੇ ਜਦੋਂ ਕੁਝ ਹੋਊਗਾ ਮਾਨਸਿਕ ਫੁੱਲ ਕਰ।
ਜਿੱਥੇ ਜੇ ਮਤਲਬ ਗਰਾਰੀ ਫਸੂ ਤੁਹਾਨੂੰ ਨਫਾ ਆ ਭਰੂ, ਉੱਥੇ ਬਾਈ ਕਹਿੰਦਾ ਦੇ ਦਾਂਗੇ।
ਹਾਂਜੀ, ਬਾਲੀ ਵੱਡੀ ਮੈਂ ਆਵਾਂ, ਕੋਈ ਛੋਟੀ ਨਹੀਂ ਹੈਗੀ। ਕੱਦ ਕਾਠ, ਰੰਗ ਰੂਪ ਜੈਡ ਬਲੈਕ ਆ ਜਮਾ।
ਹਾਂ, ਤੇ ਬਾਕੀ ਜਿਹੜੇ ਸੱਜਣ ਆਪਾਂ ਨੂੰ ਬਟਾਲੇ ਵਾਲੇ, ਅੰਮ੍ਰਿਤਸਰ ਏਰੀਆ ਵਾਲੇ ਦੇਖਦੇ ਹੁੰਦੇ ਨੇ, ਉਹਨਾਂ ਦੀ ਆਪਾਂ ਬਾਟ ਵਾਲਾ ਸਿਸਟਮ ਆ ਜਿਹੜਾ, ਬਾਟ ਵਾਲਾ ਸਿਸਟਮ ਨਿਮੇੜ ਦਾਂਗੇ, ਸਰਪੰਚ ਕੋਲ ਹੀ ਕੰਮ ਸਾਰ ਦਿਆ ਕਰਾਂਗੇ।
ਹਾਂਜੀ ਹਾਂਜੀ।
ਪਿੰਡ ਆਪਣਾ ਭੋਲੇ ਗਿਆ ਜੀ।
ਭੋਲੇ ਕੀ ਪਿੰਡ ਨੇੜੇ ਫਤਿਹਗੜ੍ਹ ਚੂੜੀਆਂ, ਬਟਾਲਾ ਸ਼ਹਿਰ ਹੀ ਆਪਾਂ ਨੂੰ ਨੇੜੇ ਪੈਂਦਾ। ਅੰਮ੍ਰਿਤਸਰ ਦਾ ਚਾਲੀ ਪੰਤਾਲੀ ਕਿਲੋਮੀਟਰ ਆ, ਬਟਾਲਾ ਇੱਕੀ ਕਿਲੋਮੀਟਰ, ਇੱਕੀ ਕਿਲੋਮੀਟਰ।
ਬਟਾਲਾ ਕਿੰਨੀ ਕੁ ਦੂਰ ਆ ਜੀ? ਬਟਾਲਾ ਬਟਾਲਾ ਇੱਕੀ ਕਿਲੋਮੀਟਰ ਹੈ। ਆ ਨੰਬਰ ਬੋਲ ਦਿਓ ਆਪਣਾ।
ਨੰਬਰ ਆਪਣੀ ਪਚਾਨਵੇਂ ਜ਼ੀਰੋ ਸੋਲਾਂ ਤੇ ਅਠਵੰਜਾ ਜ਼ੀਰੋ ਪੰਜਾਹ, ਪਿੰਡ ਭੋਲੇ ਕੇ ਆ ਜੀ।
ਆ ਸਾਰੇ ਸੱਜਣਾ ਤੇ ਵੀ ਮਾਰਦੇ ਕਰੀ ਕੈਮਰਾ ਓਏ, ਇੱਧਰਲੇ ਬੰਨੇ ਵੀ ਮਾਰਦੇ। ਤੇ ਹੁਣ ਲੈ ਆ ਇੱਧਰਲੇ ਪਾਸੇ ਆ ਦੋ ਨੰਬਰ ਵਾਲੀ ਤੇ ਤੋਰ ਦੇ ਜੋਬਨ ਖੋਲ ਕੇ, ਤੋਰ ਦੇ ਤੋਰ ਦੇ ਇਹਨੂੰ ਲੰਬੀ ਜੀ। ਇਹਦੀ ਕੀ ਗੱਲਬਾਤ ਆ?
ਦੂਜਾ ਸੂਆ ਜੇ ਵੀ ਅੱਠ ਤਰੀਕ ਦੀ ਸੂਈ ਹੈ, ਇਹ ਵੀ ਇੱਥੇ ਆਣ ਕੇ ਇੱਕੋ ਦੇਣੀ।
ਇਹ ਵੀ ਅੱਠ ਦੀ, ਇੱਕੋ ਦਿਨ ਹੀ ਸੂਈਆਂ ਦੋਨੇ, ਇੱਥੇ ਹੀ ਸਵਾਦੀਆਂ ਮੇਲੇ ਜੀ।
ਗੱਬਣਾ ਮਈਆਂ ਤੋਂ ਲਈਆਂ, ਫਿਰ ਮੇਲੇ ਜਾਣ ਕੇ ਪੈਣੇ ਨਾ ਸੂਪੀਆਂ ਫਿਰ। ਇਹ ਵੀ ਬਾਜ਼ਾਰੋਂ ਖਾਲੀ ਹੋਈ ਆ, ਬੋਲਿਓ ਖਾਲੀ ਹੋ ਗਈ ਆ, ਖਾਲੀ ਹੋ ਗਏ ਤੇਰਾਂ ਕਿਲੋ ਸਟਾਰਟਿੰਗ ਚੱਲੀ ਆ ਜੀ।
ਠੀਕ ਹੈ ਜੀ। ਇਹਦੇ ਨਾਲ ਬੱਚਾ ਕੀ ਹੈ? ਪਾ ਦੂਗੀ ਅਠਾਰਾਂ ਵੀਹ ਡੇਢ ਕਿਲੋ
ਚਲੋ ਜੇ ਸੇਵਾ ਦਾ ਹੁਣ ਵੇਖੋ ਘਰੇ ਜਾ ਕੇ ਪਤਾ ਲੱਗੂ ਇਹਨਾਂ ਝੋਟੀਆਂ ਦਾ ਕੀ ਕਰਦੀਆਂ ਹੁਣ।
ਨਾ, ਕਿਉਂਕਿ ਜਿਹੜੀ ਮੇਰਾ ਖਿਆਲ ਤੇਰਾਂ ਕੁ ਕਿਲੋ ਤੋਂ ਚੱਲਦੀ ਆ ਵੀ ਉਹ ਅਠਾਰਾਂ ਤੋਂ ਵੀਹ ਦੇ ਵਿੱਚ ਵਿੱਚ ਅਠਾਰਾਂ ਉੱਨੀ ਕਿਲੋ ਦੇ ਏੜ ਗੇੜ ਦਾ ਪਾ ਦਿੰਦੀ ਆ।
ਹਾਂਜੀ ਹਾਂਜੀ, ਅਠਾਰਾਂ ਉੱਨੀ ਕਿਲੋ ਆਰਾਮ ਨਾਲ ਦਊਗੀ ਝੋਟੀ ਦੁੱਧ। ਹਾਂਜੀ ਹਾਂਜੀ ਹਾਂਜੀ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਇੱਕ ਸੱਤਰ ਜੇ।
ਇਹਦਾ ਹੈਗਾ ਇੱਕ ਲੱਖ ਤੇ ਸੱਤਰ, ਜੇ ਕਿਸੇ ਨੇ ਆ ਜੋੜਾ ਹੀ ਲੈਣਾ ਹੋਇਆ।
ਹਾਂ, ਜੋੜਾ ਹੋਊਗਾ ਤਾਂ ਹੋਰ ਕਰ ਦਾਂਗੇ ਦਸ ਹਜ਼ਾਰ ਮਾਨ ਦਾ ਹੋਰ ਦਾ।
ਠੀਕ ਹੈ ਜੀ।
ਵੱਡੀਆਂ ਮਈਆਂ, ਫੁੱਲ ਹੈਡ, ਕੱਦ ਕਾਠ ਸੋਹਣੀਆਂ ਲੱਗੀਆਂ।
ਆ ਜੋੜੇ ਜੋ ਸਰਪੰਚ ਕਹਿੰਦਾ ਮਾਨ ਤਾਨ ਹੋਰ ਕਰ ਦਾਂਗੇ। ਤੇ ਹੁਣ ਮਾਰ ਦੇ ਗਾਰੀ ਤਿੰਨ ਨੰਬਰ ਵਾਲੀ ਦੇ ਕੈਮਰਾ ਓਏ। ਇਹਦਾ ਕਿਹੜਾ ਸੂਆ ਜੀ?
ਕੱਢ ਝੋਟੀ ਪੁੱਤ ਬਾਰ ਵੀ ਓਏ ਝੋਟੀ, ਇਹ ਵੀ ਇਹ ਵੀ ਵੱਡੇ ਕੱਦ ਕਾਠ ਦੀ ਝੋਟੀ ਆ।
ਕੱਢ ਦੇ ਜੋ ਬਣੀ। ਇਹਦੀ ਕੀ ਗੱਲਬਾਤ ਸੂਆ?
ਸੂਆ ਲਾ ਲਓ ਇਹਦਾ, ਪਹਿਲਾ ਲਾ ਲਓ ਭਾਵੇਂ ਦੂਜਾ ਲਾ ਲਓ।
ਹਾਂ, ਉਹ ਇੱਧਰਲੀ ਕੱਢਣੀ ਆ, ਅਗਲੀ ਤੇ ਵਗ ਗਿਆ ਤੂੰ।
ਓਏ ਆਹ ਕੱਢ ਕਾ ਓਏ,
ਚੱਲ ਕੋਈ ਨਹੀਂ, ਉਹਦੀ ਡਿਟੇਲ ਦੱਸ ਦੋ ਫਿਰ। ਇਹ ਵੀ
ਉਹ ਚਾਰ ਦੰਦ ਆ ਕੱਟੀ ਮੂੰਹੋਂ, ਭਾਵੇਂ ਪਹਿਲਾ ਲਾ ਲਓ ਭਾਵੇਂ ਦੂਜਾ ਲਾ ਲਓ ਸੂਆ, ਚਾਰ ਦੰਦ।
ਚਾਰ ਦੰਦ, ਕਦੋਂ ਕੁ ਦੀ ਸੂਈ ਆ ਜੀ ਉਹ?
ਇਹਨੂੰ ਸੂਈ ਨੂੰ ਹੋ ਗਈ ਅੱਜ ਦਸ ਗਿਆਰਾਂ ਦਿਨ।
ਹੁਣ ਕਿੰਨਾ ਕੁ ਦੁੱਧ ਹੋਊ?
ਦੁੱਧ ਇਹਦੇ ਕੋਲ ਸਹੀ ਪੰਦਰਾਂ ਕਿਲੋ ਰੈਡੀ ਆ।
ਆ ਇਹ ਤਾਂ ਜਗਾੜ ਦੱਸਦਾ ਵੀ ਆ ਨਾ, ਇਹਨੇ ਬਾਜ਼ਾਰ ਘੱਟ ਮੰਨਿਆ ਥੋੜਾ ਜਿਹਾ ਨਾ।
ਹਾਂ, ਜਗਾੜ ਦੱਸ ਇਹਨੇ ਬਾਜ਼ਾਰ ਘੱਟ ਮੰਨਿਆ
ਹਾਂ, ਇਹਨੇ ਬਾਜ਼ਾਰ ਘੱਟ ਮੰਨਿਆ ਵੀ ਹੈਗੀ ਪੂਰੇ ਜੋਸ਼ ਵਾਲੀ ਆ। ਜੇ ਗੱਲਬਾਤ ਕਰ ਲਈਏ, ਕੱਦ ਵਿੱਡ ਵੀ ਚੰਗਾ ਤੇ ਜੋਸ਼ ਵੀ ਫੁੱਲ ਆ।
ਜੋ ਵੱਡੇ ਕੱਦ ਕਾਠ ਦੀ ਆ।
ਇਹਦਾ ਆਰਡਰ ਦਿਖਾ ਕੇ ਰਹੀ, ਇਹਦੇ ਆਰਡਰ 'ਚ ਹਲੇ ਵੀ ਫੁੱਲ ਜੋਸ਼ ਆ, ਜਿਵੇਂ ਬਾਜ਼ਾਰਾਂ ਬਜ਼ੂਰਾਂ ਵੀ ਦੀ ਹੋ ਕੇ ਲੰਗੀ ਆ, ਜੋਸ਼ ਇਹ 'ਚ ਫੁੱਲ ਆ।
ਇਹ ਪਾਣੀ ਇਹ ਦਰਿਆ ਸਮੁੰਦਰ ਦੇ ਵਿੱਚੋਂ ਹੀ ਹੋ ਕੇ ਲੰਘੀ ਆ, ਪਰ ਫਿਰ ਵੀ ਤਾਰ ਤਰ ਕੇ ਪਾਰ ਹੋਈ ਫਿਰਦੀ ਆ।
ਹਾਂ, ਥੱਲਿਓਂ ਸਿਸਟਮ ਝੋਟੀ ਦਾ ਇਹਦਾ ਮੈਨੂੰ ਪੂਰਾ ਟੌਪ 'ਚ ਹੀ ਲੱਗਿਆ ਕੰਮ ਜਮਾ।
ਹਾਂ, ਟੌਪ ਦਾ।
ਇਹ ਕਿੰਨਾ ਕੁ ਦੁੱਧ ਪਾ ਦੂ ਸਰਪੰਚ?
ਝੋਟੀ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਪਾਜੂ ਆਰਾਮ ਨਾਲ।
ਸਤਾਰਾਂ ਅਠਾਰਾਂ ਦੇ ਏੜ ਗੇੜ ਨਾਲ ਜਿਹੜੇ ਹਿਸਾਬ ਨਾਲ ਇਹ ਹੁਣ ਵੀ ਬਣੀ ਹੋਈ ਆ।
ਪਸ਼ੂ ਗੁਰੂ ਸਾਹਿਬ ਆਪਾਂ ਟੌਪ ਦੇ ਲੈਂਦੇ, ਕੋਈ ਏਸ਼ੀਆ ਦੀ ਮੰਡੀ ਹੈ, ਇੱਥੇ ਕੰਪੀਟੀਸ਼ਨ ਹੋ ਜਾਂਦਾ। ਇੱਥੇ ਮੈਂ ਚੜ੍ਹਦੀ ਚੜ੍ਹਦੀ ਲਾਉਣੀ ਪੈਂਦੀ ਆ ਆਪਣੇ ਨੂੰ, ਹਰ ਇੰਡੀਆ ਚੁੱਕ ਕੇ ਹਰ ਕੋਈ ਜ਼ੋਰ ਲਾਉਂਦਾ, ਜਿੰਨੇ ਜੋਗਾ ਹੈਗਾ ਹਰ ਕੋਈ ਲਾ ਕੇ ਲਾਉਂਦਾ।
ਠੀਕ ਹੈ ਜੀ। ਵੀ ਇੱਥੇ ਐ ਮੰਨ ਲਓ ਵੀ ਇੱਥੇ ਸੂਰਮੇ ਨਿੱਤਰਦਾ
ਸਾਂ ਜੀ ਸੂਰਮੇ ਨੱਤਰ ਦੇ ਇੱਥੇ।
ਕਮਾ ਲਿਆ ਜੋਬਨ ਲਿਆ। ਇਹਦਾ ਸੂਆ ਕਿਹੜਾ ਦੱਸਿਆ ਜੀ?
ਇਹਦਾ ਦੂਜਾ ਸੂਆ ਜੇ,
ਇਹਦਾ ਸੂਆ ਆ ਗਿਆ ਦੂਜਾ।
ਜਗਾੜ ਇਹਨੂੰ ਵੀ ਬੜਾ ਭੈੜਾ ਲੱਗਾ
ਉਹੀ ਗੱਲ ਆ ਜਿਵੇਂ ਤੁਹਾਨੂੰ ਦੱਸਿਆ ਵੀ ਕਈ ਦਿਨਾਂ ਦੇ ਜਿਹੜੇ ਪਸ਼ੂ ਨੇ, ਪਸ਼ੂ ਬਾਜ਼ਾਰਾਂ ਦੇ ਵਿੱਚੋਂ ਲੰਘੇ ਹੋਏ ਨੇ, ਤਾਂ ਕਰਕੇ ਥੋੜੇ ਬੁੱਝਾਂ ਦੇ ਨੇ ਪਸ਼ੂ ਹਨਾ।
ਨੰਗੇ। ਹਾਂਜੀ ਹਾਂਜੀ ਹਾਂਜੀ।
ਇਹਨੂੰ ਕਹਿ ਕਿਦਨ ਹੋਈ ਸੂਈ ਨੂੰ?
ਇਹਨੂੰ ਸੂਈ ਨੂੰ ਦਸ ਦਿਨ ਹੋ ਗਏ,
ਇਹਨੂੰ ਦਸਾਂ ਦਿਨਾਂ ਦੀ ਸੂਈ, ਥੱਲੇ ਹੁਣ ਕਿੰਨਾ ਤਿਆਰ ਹੈ?
ਪੰਦਰਾਂ ਕਿਲੋ ਰੈਡੀ ਆ ਦੁੱਧ ਝੋਟੀ ਕੋ।
ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਕਿਉਂਕਿ ਦੋ ਚਾਰ ਦਿਨ ਜਾ ਕੇ ਪੰਜਾਂ ਦਿਨਾਂ 'ਚ, ਪੰਜਾਂ ਸੱਤਾਂ ਦਿਨਾਂ 'ਚ ਇਹ ਪਸ਼ੂ ਸੈੱਟ ਹੋਣਗੇ ਹਨਾ ਜੀ।
ਹੋਣਗੇ ਪੰਜ ਸੱਤ ਦਿਨ ਲੱਗ ਜਾਣੇ ਸੈਟਿੰਗ ਹੁੰਦੇ ਆ ਜੀ ਇਹਨਾਂ ਨੂੰ, ਪੰਜ ਸੱਤ ਦਿਨ।
ਪੰਜ ਸੱਤ ਦਿਨ ਇੱਕ ਦਾ ਸਾਫਰ ਸੁਫਰ ਦਾ ਸਿਸਟਮ ਹੋ ਜਾਂਦਾ ਤੇ ਬਾਕੀ
ਇਹਨਾਂ ਨੇ ਵੀ ਖਲੋਣ ਨਹੀਂ ਦਿੱਤਾ ਜੀ, ਅੱਠ ਤਰੀਕ ਦੀਆਂ ਜੋ ਆਈਆਂ ਬਹਿਣ ਹੀ ਨਹੀਂ ਦਿੱਤਾ। ਜਗ੍ਹਾ ਦੀ ਪ੍ਰੋਬਲਮ ਆ ਥੱਲੇ, ਕੋਈ ਇਹਨਾਂ ਨੂੰ ਸਿਸਟਮ ਨਹੀਂ, ਉਹ ਘਰ ਵਰਗਾ ਮਾਹੌਲ ਨਹੀਂ ਨਾ ਮਿਲਦਾ ਫਿਰ ਘਰ ਵਾਲਾ ਸਿਸਟਮ ਨਹੀਂ ਨਾ ਹੁਣ ਪੁਰਾਣੀ।
ਘਰ ਵਾਲਾ ਸਿਸਟਮ ਨਹੀਂ ਮਿਲਦਾ ਜਿੱਥੇ ਗੱਦੇ ਗੁੱਦੇ ਨੇ ਤੇ ਰੇਤਾ ਰੂਤੇ ਦਾ ਜੁਗਾੜ ਵੀ ਹੁੰਦਾ।
ਹਾਂਜੀ ਹਾਂਜੀ। ਅਸੀਂ ਤਾਂ ਇਹਦੇ ਬੜਾ ਸਿਸਟਮ ਕੀਤਾ, ਗੱਦੇ ਗੱਦੇ ਵਿਛਾ ਕੇ ਸਾਰਾ ਮਤਲਬ ਜੁਗਾੜ ਕੀਤਾ, ਪਰ ਫਿਰ ਵੀ ਔਖੀਆਂ ਮੱਝਾਂ।
ਟੋਟਲ ਖਰੀਦੀ ਆਪਣੀ ਹਰਿਆਣੇ ਦੀ ਆ।
ਸਾਰਾ ਮਾਲ ਹੀ ਹਰਿਆਣੇ ਚ ਲੈਂਦਾ ਆਪਣਾ, ਹਰਿਆਣੇ ਚ ਲੋਕਲ ਮਾਲ ਨਹੀਂ ਲੈਂਦੇ ਆਪਾਂ ਜੀ।
ਇੱਕ ਗੱਲ ਹੋਰ ਦੱਸਦਾ ਨਾ, ਸਰਪੰਚ ਹੋਰੀ ਜਦੋਂ ਉਧਰੋਂ ਮਾਲ ਲੈਂਦੇ ਨੇ, ਉਧਰ ਦੀ ਵੀਡੀਓ ਵੀ ਬਣਾ ਲੈਂਦੇ ਨੇ, ਜੇ ਕਿਸੇ ਸੱਜਣ ਨੂੰ ਸ਼ੱਕ ਸੁਭਾ ਲੱਗਦੀ ਆ ਤਾਂ ਉਧਰ ਵਾਲੀਆਂ ਕਲਿੱਪਾਂ ਵੀ ਤੁਹਾਨੂੰ ਇਹ ਸਾਰੀਆਂ ਝੋਟੀਆਂ ਨੇ ਮਿਲ ਜਾਣਗੀਆਂ, ਹਰਿਆਣੇ 'ਚ ਖੜੀਆਂ ਨੇ ਜਦੋਂ ਉੱਥੋਂ ਖਰੀਦ ਕੇ ਗੱਡੀ ਚਾੜੀਆਂ ਨੇ ਇਹ।
ਹਾਂਜੀ ਹਾਂਜੀ, ਮਿਲ ਜਾਂਦੇ। ਹਾਂਜੀ। ਤੇ ਜੈਡ ਬਲੈਕ ਆ ਬਿਲਕੁਲ, ਝੋਟੀ ਚੰਗੀ ਬਹੁਤ ਹੈ ਜੀ।
ਇਹਦੇ ਪੈਸੇ ਕਿੰਨੇ ਲਵਾਂਗੇ?
ਪੈਸੇ ਮੁੱਲ ਤੇ ਇਹਦਾ ਇੱਕ ਸੱਠ ਕਰ ਦਾਂਗੇ, ਦੇ ਦਿਆਂਗੇ ਜਿੱਦਾਂ ਕਹੋਗੇ।
ਇਹ ਵੀ ਬਾਈ ਕਹਿੰਦਾ ਦੇ ਦਾਂਗੇ। ਤੇ ਅੰਮ੍ਰਿਤਸਰ ਵਾਲੇ ਸੱਜਣ ਜਿਵੇਂ ਦੱਸਿਆ ਵੀ ਇਹਨਾਂ ਦੇ ਪਿੰਡੋਂ ਵੀ ਮਾਲ ਖਰੀਦ ਸਕਦੇ ਨੇ।
ਚਾਰੇ ਝੋਟੀਆਂ ਸਿਰੇ ਦੀਆਂ ਟੌਪ ਦੀਆਂ ਵਾ, ਫਸਟ ਕਲਾਸ।
ਹਾਂ, ਤੇ ਦੂਜੀਆਂ ਤੇ ਵੀ ਗਹਿਰੀ। ਉਹ ਵਿਕਿਆ ਹੋਇਆ ਮਾਲ ਸਾਰਾ
ਉਹ ਮਾਲ ਵਿਕਿਆ, ਵਿਖਾ ਦਿਓ ਸਾਰਾ ਮਾਲ।
ਆ ਇੱਕ ਵਾਰੀ ਦਿਖਾ ਦੇ। ਇਹਦਾ ਇਹਦਾ ਕਿਹੜਾ ਸੂਆ ਜੀ?
ਸਾਰਾ ਮਾਲ ਇਹ ਭਾਜੀ ਵਿਕਿਆ ਆ, ਦੂਜਾ ਸੂਆ ਝੋਟੀ ਦਾ,
ਇਹਦਾ ਸੂਆ ਵੀ ਦੂਜਾ।
ਦੂਜਾ ਏ।
ਇਹ ਕਿੰਨੇ ਕੁ ਦਿਨ ਦੀ ਸੂਈ ਹੋਈ ਹੈ?
ਇਹਨੂੰ ਦਸ ਕੁ ਦਿਨ ਸੂਈ ਨੂੰ ਹੋ ਗਏ ਆ।
ਇਹ ਦਸਾਂ ਦਿਨਾਂ ਦੀ ਸੂਈ, ਥੱਲੇ ਕਿੰਨਾ ਕੁ ਦੁੱਧ ਤਿਆਰੀ ਦਾ?
ਦੁੱਧ ਇਹਦੇ ਕੋਲ ਚੌਦਾਂ ਕਿਲੋ ਰੈਡੀ ਏ।
ਇਹ ਕਿੰਨੇ ਦੀ ਵੇਚਤੀ ਫਿਰ? ਰੇਟ ਤਾਂ ਨਹੀਂ ਦੱਸਦੇ ਕਿ ਦੱਸ ਦਾਂਗੇ?
ਇਹਦਾ ਰੇਟ ਮੰਨ ਕੇ ਚਲੋ ਡੇਢ ਕਰਦੇ ਆ ਵੀ ਵੀ ਵਿਕੀ ਹੋਈ, ਚਲੋ ਵਪਾਰੀ ਭਰਾ ਜੇ ਮਿਲੂ ਦੋ ਰੁਪਈਏ ਦੇ ਦੂ ਆਪੇ, ਕੋਈ ਗੱਲ ਨਹੀਂ, ਇੱਥੇ ਹੀ ਆ, ਸ਼ਾਮਾਂ ਨੂੰ ਜਾਊਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਗੱਲ ਆ। ਜੇ ਕਿਸੇ ਨੇ ਇਹਨਾਂ ਚੋਂ ਵੀ ਲੈਣੀ ਹੋਈ, ਵੇਚਣ ਵਾਲੇ ਸੱਜਣਾ ਨਹੀਂ ਖਰੀਦੀਆਂ ਸਾਰੀਆਂ ਇਹ।
ਹਾਂਜੀ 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 ਹਾਂਜੀ।
ਘਰੇਲੂ ਗਾਹਕ ਵੀ ਆਉਂਦਾ ਬਈ ਇਹ ਮੰਡੀ ਤੇ?
ਬਾਹਲਾ ਹੁੰਦਾ ਘਰੇਲੂ ਗਾਹਕ,
ਘਰੇਲੂ ਗਾਹਕ ਕਿੱਧਰ ਕਿੱਧਰ ਦਾ ਆਉਂਦਾ ਉਰੇ?
ਘਰੇਲੂ ਗਾਹਕ ਆਪਣੇ ਬਹੁਤਾ ਆਉਂਦਾ ਵਾ, ਮੰਨ ਜਲੰਧਰ ਹੋ ਗਿਆ, ਲੁਧਿਆਣਾ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਗੁਰਦਾਸਪੁਰ ਹੋ ਗਿਆ, ਜੰਮੂ, ਪਠਾਨਕੋਟ, ਇਹਨਾਂ ਏਰੀਆ ਦੇ ਗਾਹਕ ਬਹੁਤੇ ਆਉਂਦੇ ਆ।
ਹਾਂਜੀ
ਤਰਨਤਾਰਨ ਏਰੀਆ ਹੋ ਗਿਆ ਇੱਧਰ ਨੂੰ, ਇਹ ਏਰੀਆ ਦਾ ਬਹੁਤਾ ਗਾਹਕ ਆਉਂਦਾ, ਕਿਉਂਕਿ ਹਰਿਆਣੇ ਜਾਣਾ ਔਖਾ ਲੱਗਦਾ, ਇੱਥੇ ਉਹਨਾਂ ਦੇ ਮਨਪਸੰਦ ਦਾ ਪਸ਼ੂ ਮਿਲ ਜਾਂਦਾ।
ਹਾਂਜੀ। ਹਾਂ, ਇਹ ਏਰੀਆ ਵਾਲਿਆਂ ਨੂੰ ਹਰਿਆਣੇ ਜਾਣਾ ਔਖਾ ਲੱਗਦਾ ਬਈ ਇਧਰੋਂ, ਤੇ ਬਾਕੀ ਛੇ ਛੇ ਮਹੀਨੇ ਵੇਟ ਵੀ ਕਰਨੀ ਪੈਂਦੀ ਉਰੋਂ ਜਾਨਵਰ ਲੈਣ ਵਾਸਤੇ।
ਹਾਂਜੀ ਹਾਂਜੀ। ਆਹ ਵੇਖੋ ਹੁਣ ਚਾ ਆਹ ਛਿੱਗੀ ਝੋਟੀ ਕਿੱਡੀ ਵੱਡੀ, ਜੈਡ ਬਲੈਕ ਆ, ਛੇ ਦੰਦ ਆ, ਕੱਦ ਕਾਠ ਵੇਖੋ ਕੱਟੀ ਨੂੰ ਕੀ ਲੱਗਾ, ਕਿੱਡਾ ਵੱਡਾ।
ਤੇ ਹੁਣ ਆਹ ਵੱਡੀ ਝੋਟੀ ਦੇ ਮਾਰਦੇ ਕੈਮਰਾ। ਇਹ ਛੇ ਦੰਦ ਆ ਗਈ। ਆ ਕੱਦ ਵੱਡੇ ਦਾ ਆ ਗਿਆ ਫੁੱਲ ਡਾਵਲ, ਇਹ ਆ ਗਈ ਛੇ ਦੰਦ ਚ।
ਇਹ ਕਿੰਨੇ ਕੁ ਦਿਨ ਦੀ ਸੂਈ ਹੋਈ ਹੈ ਜੀ?
ਇਹਨੂੰ ਦਸ ਬਾਰਾਂ ਦਿਨ ਦੀ ਸੂਈ ਹੈ। ਮਾਲ ਸਾਰਾ ਇਸੇ ਦਸ ਬਾਰਾਂ ਪੰਦਰਾਂ ਦਿਨ ਵਿੱਚ ਸੂਆ, ਕਿਉਂਕਿ ਜਦੋਂ ਮਾਲ ਮੰਡੀ ਲਾਉਣੀ ਹੁੰਦੀ ਨਾ, ਫਿਰ ਥੋੜੀ ਤਿਆਰੀ ਪਹਿਲਾਂ ਕਰਨੀ ਪੈਂਦੀ।
ਦਸ ਦਸ ਬਾਰਾਂ ਦਿਨ ਡੇਢ ਗੇੜਾ।
ਜੇ ਖਾੜੇ 'ਚ ਉਤਰਨਾ ਨਾ, ਫਿਰ ਪੰਦਰਾਂ ਵੀਹ ਦਿਨ ਪਹਿਲਾਂ ਮਾਰਨੇ ਪੈਂਦੇ ਡੰਡ ਬੈਠਕਾਂ
ਹਾਂ, ਮਾਲਿਸ਼ ਮੂਲਸ਼ ਕਰਨੀ ਪੈਂਦੀ ਆ ਪਹਿਲਾਂ।
ਕਰਨੀ ਪੈਂਦੀ ਆ ਫਿਰ।
ਇਹਦੇ ਪੈਸੇ ਆਪਾਂ ਕਿੰਨੇ ਦੀ ਵੇਚਤੀ ਇਹ?
ਚਲੋ ਇਹਨੂੰ ਹੁਣ ਰਹਿਣ ਦੀ ਇਹਨਾਂ ਨੂੰ ਜਿੰਨੀ ਦੀ ਵਿਕੀਆਂ, ਤੇ ਉਦਾਂ ਝੋਟੀਆਂ ਦੇ ਦਰਸ਼ਨ ਕਰਾ ਦਿਓ ਸਾਰੀਆਂ।
ਠੀਕ ਠੀਕ ਹੈਗਾ। ਆ ਉਦਾਂ ਦਿਖਾ ਦੇਣਾ। ਤੇ ਵਿਕੀਆਂ ਹੋਈਆਂ ਨੇ ਜਿਹੜੀਆਂ ਚਾਰ ਮੈਂ ਪਰਲੇ ਬੰਨੇ ਦਿਖਾਈਆਂ, ਉਹ ਰਹਿੰਦੀਆਂ। ਤੇ ਬਾਕੀ ਬਾਈ ਹੋਰਾਂ ਦਾ ਕੰਮ ਹੈਗਾ ਸੱਜਣੋ ਰੂਟੀਨ 'ਚ, ਪਿੰਡ ਰੂਟੀਨ 'ਚ ਆਪਣੇ ਕੋਲੇ ਤਕਰੀਬਨ ਹੁੰਦੇ ਦਸ ਪੰਦਰਾਂ ਪਸ਼ੂ ਆ।
ਡੇਲੀ ਪੰਦਰਾਂ ਪਸ਼ੂ ਡੇਲੀ ਹੁੰਦੇ, ਦਸ ਤੋਂ ਪੰਦਰਾਂ ਦੇ।
ਪਿੰਡ ਹੈਗਾ ਭੋਲੇ ਕੇ ਨੇੜੇ ਆ ਗਿਆ ਡੇਰਾ ਬਾਬਾ ਨਾਨਕ ਜੀ, ਹੈ ਨਾ? ਆ ਬਾਰਡਰਾਂ ਦੇ ਬਿਲਕੁਲ ਨੇੜੇ ਆ ਗਏ।
ਦਸ ਦਸ ਕਿਲੋ ਤੋਂ ਲੈ ਕੇ ਵੀਹ ਕਿਲੋ ਤੱਕ ਮਹੀਂ ਆਰਾਮ ਨਾਲ ਮਿਲ ਜੂ ਆਪਣੇ।
ਰੇਟ ਆਪਣਾ ਕਿੰਨੇ ਤੋਂ ਕਿੰਨੇ ਤੱਕ ਦਾ ਆਈਡੀਆ?
ਰੇਟ ਆਪਣਾ ਇੱਕ ਲੱਖ ਦਸ ਹਜ਼ਾਰ ਤੋਂ ਸਟਾਰਟਿੰਗ ਆ, ਢਾਈ ਲੱਖ ਤੱਕ ਟੌਪ ਦੀ ਮੈਂ ਮਿਲ ਜੂ।
ਤੇ ਖਰੀਦ ਤੇ ਝੋਟੀਆਂ ਜਿੰਨੀਆਂ ਘਰੇ ਸਾਰੀਆਂ ਹਰਿਆਣੇ ਦੀਆਂ
ਮਾਲ ਲੋਕਲ ਲੈਂਦੇ ਨੇ ਆਪਾਂ।
ਆ। ਮਾਲ ਬਾਈ ਕੋਲੇ ਸਾਰਾ A to Z ਹਰਿਆਣੇ ਦਾ। ਜਿਵੇਂ ਆ ਝੋਟੀਆਂ ਤੇ ਮਾਰਦੇ ਕੈਮਰਾ, ਇੱਕ ਆਹ ਦਿਖਾ ਦੇ ਗੈਰੀ ਓਏ,
ਇਹ ਗੁਰੀ ਸਾਹਿਬ, ਇਹ ਜਿਹੜੀ ਹਰਿਆਣੇ ਦੀਆਂ ਦੂਰੋਂ ਦੱਸਦੀ ਵੀ ਹਰਿਆਣੇ ਦੀਆਂ ਵਾ, ਕੁਆਲਿਟੀ ਦੱਸ ਦਿੰਦੀ ਆ।
ਇਹਨਾਂ ਦੀ ਕੁਆਲਿਟੀ ਦੱਸ ਦਿੰਦੀ ਆ ਨਾ। ਆ ਉਹ ਝੋਟੀ ਤੇ ਵੀ ਮਾਰਦੇ ਕੈਮਰਾ ਕਿਉਂਕਿ
ਹੁਣ ਤੁਸੀਂ ਮਾਲਵੇ ਵਾਲੇ, ਤੁਸੀਂ ਵੀ ਸਾਡੇ ਵਰਗੇ ਵੀਰ ਭਰਾ ਏ, ਪਰ ਤੁਹਾਡੀ ਬੋਲੀ, ਤੁਹਾਡਾ ਰਹਿਣਾ ਸਹਿਣਾ ਸਾਡੇ ਨਾਲੋਂ ਅਲੱਗ ਆ, ਸਾਡਾ ਮਾਝੇ ਵਾਲਿਆਂ ਦਾ ਅਲੱਗ ਆ।
ਠੀਕ ਆ ਗੱਲ।
ਇਹ ਆਪੇ ਹੀ ਆਪੇ ਹੀ ਬੰਦਾ ਆਪਣੀ ਜੋ ਕਿਸੇ ਆਪਣੀ ਖਾਸੀਅਤ ਆਪੇ ਦੱਸ ਦਿੰਦਾ।
ਹਾਂ ਆ ਉਹ ਫਰਕ ਕੁਆਲਿਟੀ ਕੁਆਲਿਟੀ ਦਾ ਫਰਕ ਹੁੰਦਾ ਅੱਡੋ ਅੱਡ।
ਹਾਂ, ਕੁਆਲਿਟੀ ਕੁਆਲਿਟੀ ਦਾ ਫਰਕ।
ਜਿਵੇਂ ਇਹ ਝੋਟੀ ਦੀ ਇਹ ਝੋਟੀ ਦਾ ਕੱਦ ਵੀ ਛੋਟਾ ਆ ਗਿਆ, ਮੇਰਾ ਖਿਆਲ ਸੂਆ ਪਹਿਲਾਂ ਹੀ ਦੋ ਦੰਦ।
ਪਹਿਲਾ ਸੂਆ, ਦੋਂਦੀ ਹੈ ਜੀ,
ਇਹ ਹਿਮਾਚਲ ਵਾਲਿਆਂ ਦੇ ਕੰਮ ਦੀ ਵੀ ਆ ਗਈ ਨਾ।
ਦਸ ਕਿਲੋ ਆ। ਪਹਾੜੀ ਇਲਾਕਿਆਂ ਦੀ, ਹਿਮਾਚਲ ਵਾਲੇ ਹੋ ਗਏ, ਕਸ਼ਮੀਰ ਵਾਲੇ ਹੋ ਗਏ, ਉਹਨਾਂ ਦੇ ਕੰਮ ਦੀ ਆ।
ਇਹ ਕਿਹੜੇ ਏਰੀਏ ਭੇਜਤੀ ਫਿਰ?
ਇਹ ਲੋਕਲ ਹੀ ਹੈ ਜੀ।
ਅੱਛਾ, ਲੋਕਲ ਹੀ ਲਈ ਆ ਕਿਸੇ ਨੇ।
ਹਾਂਜੀ ਹਾਂਜੀ, ਇੱਥੇ ਲੋਕਲ ਵੀ ਹੈਗੇ ਆ ਛੋਟੇ ਛੋਟੇ ਥੋੜੇ ਥਾਵਾਂ ਵਿੱਚ ਇਹੋ ਜਿਹੀ ਝੋਟੀਆਂ ਕਾਮਯਾਬ ਆ।
ਆ ਨਾਲੇ ਤਾਂ ਇਹ ਥਾਂ ਘੱਟ ਰੋਕੂਗੀ, ਨਾਲੇ ਘਰੇ ਖੜੀ ਜਚੂਗੀ ਵੀ ਬਾਲੀ, ਹੈ ਨਾ?
ਛੋਟੇ ਜਚੂ ਵੀ ਜ਼ਿਆਦਾ, ਜਚੂ ਵੀ।
ਜੋਬਨ ਤੋਰੀ ਇਹਨੂੰ ਖੋਲ ਕੇ, ਤੋਰੀ ਖੋਲ ਕੇ।
ਇਹ ਜੇ ਖੀਰੀ ਕੱਟੀ ਆ, ਥਾਲੇ ਦਾ ਕੀ ਲੱਗਾ ਕਰਮਾਂ ਵਾਲੀ ਨੂੰ, ਕਿੱਦਾਂ ਦੀ ਚੌਂਗੇ ਖੀਰੀ ਆ ਦੰਦਾ।
ਦੰਦਾਂ ਚੋਂ ਖੀਰੀ ਆ ਜੀ। ਤਾਂ ਦੰਦਾਂ ਚੋਂ ਸੱਜਣੋਂ ਖੀਰੀ ਆ, ਕੁਆਲਟੀ ਕਬੂਲਟੀ ਹੈਗੀ ਆ ਫੁੱਲ ਟੌਪ, ਚਾਹੇ ਮੇਲੇ 'ਚ ਹੀ ਖੜਾ ਦਿਓ ਲਿਆ ਕੇ। ਹਾਂ, ਤੋਰ ਦੇ ਤੋਰ ਦੇ ਇਹਨੂੰ। ਸਿੰਘ ਸੁੰਗ ਦੀ ਕੁਆਲਿਟੀ ਦਿਖਾ ਦੀ ਗੈਰੀ ਹੋਏ, ਨਾਲੇ ਨਸਲ ਨੁਸਲ ਫੁੱਲ ਆ ਗਈ ਤੇ ਹੈਗੀ ਹਲੇ ਖੀਰੀ ਆ, ਕਿਉਂਕਿ ਜਿੰਨਾ ਚਿਰ ਇਹ ਦੰਦਾਂ 'ਚ ਭਰਦੀ ਨਹੀਂ, ਕੱਦ ਵਿੱਡ ਵੀ ਵੱਡਾ ਕਰੂ। ਤੇ ਕੁਆਲਿਟੀ ਕੁਆਲਿਟੀ ਲਾਣੇਦਾਰ ਤੇ ਮਾਰਦੇ ਕੈਮਰਾ, ਉਹ ਤੇ ਵੀ ਮਾਰਦੇ ਕੈਮਰਾ, ਨਾਲੇ ਕੱਟੀ ਦਿਖਾ ਦੇ ਥੱਲਿਓਂ। ਕੁਆਲਿਟੀ ਕਬੂਲਟੀ ਇਹ ਹੈਗੀ ਆ ਸੱਜਣੋਂ ਵਿਕੀ ਹੋਈ। ਬਾਕੀ ਜੇ ਇਸ ਤਰ੍ਹਾਂ ਦੀ ਕੱਟੀ ਦੀ ਡਿਮਾਂਡ ਹੋਊਗੀ ਤਾਂ ਸੰਪਰਕ ਕਰ ਲਿਓ, ਸਰਪੰਚ ਲਿਆ ਕੇ ਦੇ ਦੂਗਾ, ਹਨਾ?
ਮਿਲ ਜਾਣਗੀਆਂ ਵਾਧੂ, ਮਿਲ ਜਾਣ ਵਾਧੂ ਨਹੀਂ ਖੜੀਆਂ ਹੁੰਦੀਆਂ ਰੂਟੀਨ 'ਚ ਆਪਣੇ ਕੋਲ ਹਰ ਤਰ੍ਹਾਂ ਦਾ ਮਾਲ ਖੜਾ ਹੀ ਹੁੰਦਾ ਤਕਰੀਬਨ।
ਠੀਕ ਆ ਜੀ।
ਅਸੀਂ ਗਾਹਕ ਨੂੰ ਕਦੇ ਨਾਰਾਜ਼ ਨਹੀਂ ਕੀਤਾ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਮਾਲ ਆਪਣੇ ਕੋਲ ਤਕਰੀਬਨ ਖੜਾ ਹੀ ਹੁੰਦਾ ਵਾ, ਮੋੜਿਆ ਨਹੀਂ ਆ ਕਦੀ।
ਘਰੇ ਆਇਆ ਸੱਜਣ ਕੋਈ ਮੋੜਿਆ ਨਹੀਂ। ਲੱਖ ਹਾਂ ਲੱਖ ਕਤੋਂ ਜਿਵੇਂ ਲਾ ਲਓ ਵੀ ਇੱਕ ਦਸ ਕਤੋਂ ਰੇਟ ਇਹਨਾਂ ਦੇ ਸਟਾਰਟ ਨੇ, ਦੋ ਢਾਈ ਤਿੰਨ ਲੱਖ ਜਿੰਨੇ ਤੱਕ ਮਰਜੀ ਉਹ ਤੁਹਾਡੀ ਡਿਮਾਂਡ ਆ ਵੀ ਤੁਹਾਨੂੰ ਕਿੰਨੇ ਦੁੱਧ ਵਾਲਾ ਪਸ਼ੂ ਚਾਹੀਦਾ।
ਹਾਂਜੀ ਹਾਂਜੀ, ਗਾਂ ਵੀ ਚੰਗੀ ਚੰਗੀ ਮਿਲ ਜੇਗੀ ਜਿੱਦਾਂ ਦੀ ਕੋਈ ਚਾਹੇਗਾ। ਗਾਂ ਦਾ ਵੀ ਆਪਣੇ ਕੋਲ ਖਾ ਸਾਰਾ ਸਾਰਾ ਐਚ ਐਫ ਜਰਸੀ ਸਭ ਜਿੱਦਾਂ ਦੀ ਕੋਈ ਚਾਹੇਗਾ ਉਦਾਂ ਦੀ ਮਿਲ ਜੇਗੀ।
ਐਚ ਐਫ ਗਾਵਾਂ ਦਾ ਕੰਮ ਇਹ ਗਾਵਾਂ ਦਾ ਆਪਣਾ ਰੈਗੂਲਰ ਹੀ ਚੱਲਦਾ ਕਿ ਸਰਦੀ ਸਰਦੀ ਚੱਲਦਾ?
ਇਹ ਗਾਵਾਂ ਦਾ ਸਰਦੀ ਸਰਦੀ, ਗਰਮੀ ਮੱਝਾਂ ਦੇ ਰੈਗੂਲਰ ਬਾਰਾਂ ਮਹੀਨੇ, ਪੰਦਰਾਂ ਤੋਂ ਵੀਹ ਖੜੀਆਂ ਰਹਿੰਦੀਆਂ।
ਗਾਵਾਂ ਦਾ ਸਰਦੀ। ਤੇ ਮੱਝਾਂ ਦੀ ਗੱਲਬਾਤ ਕਰ ਲਈਏ, ਇਹਨਾਂ ਦਾ ਬਾਰਾਂ ਮਹੀਨੇ ਤੀਹ ਦਿਨ। ਠੀਕ ਹੈ ਜੀ, ਨੰਬਰ ਬੋਲ ਦਿਓ ਆਪਣਾ।
ਰਹਿਣ ਸਹਿਣ ਦੀ ਸੁਵਿਧਾ ਪੂਰੀ, ਕੋਈ ਦਸ ਮੱਝਾਂ ਲੋਡ ਮੰਗ ਲੇ, ਵੀਹ ਦਾ ਮੰਗ ਲੇ, ਤੀਹ ਦਾ ਮੰਗ ਲੇ, ਪੂਰੀ ਸੁਵਿਧਾ ਆਪਣੇ ਕੋਲ ਰਹਿਣ ਸਹਿਣ ਦੀ, ਸਾਰਾ ਕੁਝ ਸਿਸਟਮ ਹੈਗਾ ਆਪਣੇ ਕੋਲ, ਆਲ ਇੰਡੀਆ, ਆਲ ਇੰਡੀਆ ਜੀ।
ਪਹੁੰਚ ਟਰਾਂਸਪੋਰਟ ਦਾ ਇਹ ਆਲ ਇੰਡੀਆ ਟਰਾਂਸਪੋਰਟ ਕਰ ਦਾਂਗੇ।
ਨੰਬਰ ਬੋਲ।
ਆਪਣਾ ਮਾਲ ਜਾਂਦਾ ਜੀ ਮੇਰਠ, ਯੂਪੀ, ਇੱਧਰ ਗਾਂਹ ਮਹਾਰਾਸ਼ਟਰ ਨੂੰ ਏਰੀਆ ਨੂੰ ਬਹੁਤ ਮਾਲ ਜਾਂਦਾ ਰਿਹਾ।
ਹਾਂਜੀ, ਜੰਮੂ ਵਾਲਾ।
ਜੰਮੂ ਦਾ ਬਾਹਲਾ ਮਾਲ ਜਾਂਦਾ, ਜੰਮੂ ਦੇ ਬਿਲਕੁਲ ਆਪਣੇ ਲਾਗੇ, ਜੰਮੂ ਵਾਲੇ ਦੇ ਮੋਟਰਸਾਈਕਲ ਤੇ ਆ ਜਾਂਦੇ ਆਪਣੇ ਕੋਲ।
ਠੀਕ ਹੈ ਗੱਲ। ਜੰਮੂ ਕਿੰਨਾ ਕੁ ਰਹਿ ਜਾਂਦਾ ਉਰੋਂ ਜੀ?
ਤੇ ਫੇਰ ਇਹ ਆਣਗੇ ਜੰਮੂ ਲਾ ਲਓ ਦੀ, ਇੱਥੇ ਜੰਮੂ ਦੀ ਸਟਾਰਟਿੰਗ ਹੋ ਜਾਂਦਾ ਦੀਨਾ ਨਗਰੋਂ, ਤਾਰਾਗੜ੍ਹ, ਪਠਾਨਕੋਟ ਤੋਂ।
ਠੀਕ ਹੈ ਜੀ,
ਇੱਥੋਂ ਦੀ ਮੰਨ ਕੇ ਚਲੋ ਨੱਬੇ ਕੁ ਕਿਲੋਮੀਟਰ ਪਾਰ ਹੋ ਜਾਓ ਥੋੜਾ ਤੇ ਜੰਮੂ ਚੱਲ ਪੈਂਦਾ, ਸੌ ਦੇ ਗੇੜੇ ਗੇੜੇ ਆਪਣੇ ਪਿੰਡ ਤੋਂ।
ਸੌ ਦੇ ਗੇੜ ਗੇੜ। ਠੀਕ ਹੈ ਜੀ।
ਜੀ ਹਾਂਜੀ
ਤੇ ਮਾਲ ਸਰਪੰਚ ਕਹਿੰਦਾ ਹਰੇਕ ਜਗ੍ਹਾ ਦੀ ਭੇਜ ਦਾਂਗੇ ਆਪਾਂ, ਆਲ ਇੰਡੀਆ ਟਰਾਂਸਪੋਰਟ ਕਰ ਦਾਂਗੇ।
ਹਾਂ ਹਾਂਜੀ ਹਾਂਜੀ।
ਸਰਦੀ 'ਚ ਗਾਵਾਂ ਵੀ ਮਿਲਣਗੀਆਂ। ਤੇ ਜਿਹੜਾ ਮੱਝਾਂ ਦਾ ਕੰਮ ਹੈ ਕਰੀ, ਇੱਕ ਵਾਰੀ ਮਾਰਦੇ ਕੈਮਰਾ ਝੋਟੀਆਂ
ਬਾਕੀ ਮੱਝਾਂ ਇੱਥੇ ਆਣ ਕੇ ਵੇਖ ਕੇ ਖੜੋ, ਪਤਾ ਕਿ ਮਨ ਪਸੰਦ ਕਰਕੇ ਇੱਕ ਵਾਰੀ, ਕਿਉਂਕਿ ਸਾਹ ਵਾਲੀ ਚੀਜ਼ ਆ, ਕੁਝ ਵੀ ਹੋ ਸਕਦਾ। ਇਹ ਪਰੀਆਂ ਵਾ, ਚੰਗੀਆਂ ਤੋਂ ਮਾੜੀਆਂ ਹੋ ਜਾਂਦੀਆਂ ਤੇ ਮਾੜੀਆਂ ਤੋਂ ਚੰਗੀਆਂ ਹੋ ਜਾਂਦੀਆਂ। ਤੇ ਲਾਮੇ ਵਾਲਾ ਕੰਮ ਕਰੀਏ ਨਾ ਆਪਾਂ, ਮੱਝਾਂ ਆਓ, ਚਵਾਈ ਵੇਖੋ, ਸਿੰਗ ਕੁਆਲਿਟੀ ਵੇਖੋ, ਮੈਂਹ ਦੀ ਬਣਾਵਟ ਵੇਖੋ, ਫਿਰ ਪਸ਼ੂ ਫੜੋ।
ਤੇ ਬਾਕੀ ਆ ਤੇ ਬਾਕੀ ਗੱਲ ਇੱਕ ਹੋਰ ਦੱਸਦਾ ਨੇ ਵੀ ਘਰੋਂ ਵੀ ਜਦੋਂ ਮਰਜ਼ੀ ਲੈ ਸਕਦੇ ਹੋ, ਡੰਗ ਦੋ ਡੰਗ ਚਾਰ ਡੰਗ ਚਵਾ ਕੇ ਤਸੱਲੀ ਕਰਾ ਦਾਂਗੇ।
ਬਾਅਦ ਚ ਲਾਮਾ ਕਿਸੇ ਨੂੰ ਦਈਏ ਨਾ ਆਪਾਂ। ਤਿੰਨ ਤਿੰਨ ਡੰਗ ਚੋਗੇ ਜੇ, ਤਿੰਨ ਤਿੰਨ ਡੰਗ, ਤਿੰਨ ਤਿੰਨ।
ਆ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਆਪਣਾ ਜੀ ਪਚਾਨਵੇਂ ਜ਼ੀਰੋ ਸੋਲਾਂ ਤੇ ਅਠਵੰਜਾ ਜ਼ੀਰੋ ਪੰਜਾਹ ਜੀ, ਪਿੰਡ ਭੋਲੇ।
ਤੇ ਬਾਕੀ ਆ ਪਿੰਡ ਆ ਗਿਆ ਭੋਲੇ ਕਿਤੇ। ਬਾਕੀ ਅੱਗੇ ਲੈ ਕੇ ਚੱਲਦਾ, ਵੀਡੀਓ ਨਾਲ ਜੁੜੇ ਰਹੋ। ਤੇ ਬਾਕੀ ਗਾਵਾਂ ਵੀ ਪਹੁੰਚਦੀਆਂ ਇੱਥੇ ਸੱਜਣੋਂ, ਜੇ ਗੱਲਬਾਤ ਕਰ ਲਈਏ, ਜਿਵੇਂ ਆਹ ਗਾਵਾਂ ਖੜੀਆਂ, ਟੌਪਰ ਗਾਵਾਂ ਆਉਂਦੀਆਂ ਵੱਡੇ ਰੇਟ ਦੀਆਂ, ਹਾਈ ਕੁਆਲਿਟੀ ਦੀਆਂ, ਚੰਗੇ ਦੁੱਧਾਂ ਦੀਆਂ। ਇੱਥੇ ਸੱਜਣ ਕੋਈ ਰੜਕ ਨਹੀਂ ਰਿਹਾ, ਨਹੀਂ ਤੁਹਾਨੂੰ ਡਿਟੇਲ ਆਪਾਂ ਇਹਨਾਂ ਦੀ ਵੀ ਲੈ ਕੇ ਦੇ ਦਿੰਦੇ। ਤੇ ਬਾਕੀ ਆਦੇ ਇੱਧਰਲੇ ਬੰਨੇ ਵੀ ਮਾਰਦੇ, ਇੱਧਰ ਵੀ ਖੜੀਆਂ ਗਹਿਰੀ ਝੋਟੀਆਂ। ਤੇ ਜਿਵੇਂ ਇੱਧਰਲੇ ਬੰਨੇ ਵੀ ਦਿਖਾ ਦੇ, ਆ ਵੀ ਖੜੀਆਂ। ਬਾਈ ਹੋਰਾਂ ਨੇ ਹਾਰ ਹੂਰ ਪਾਏ ਹੋਏ ਨੇ, ਹਾਰ ਹੂਰ ਪਾਏ ਹੋਏ ਨੇ। ਤੇ ਕੁਆਲਿਟੀ ਕਬੂਲਟੀ ਇਹਦੀ ਵੀ ਚੰਗੀ ਆ। ਇਹ ਆ ਗਈ ਨੀਲੀ ਰਾਵੀ ਚ। ਹਾਂ, ਕੁਆਲਿਟੀ ਇਹਦੀ ਚੰਗੀ ਆ ਗਈ ਹੈ ਨਾ। ਇੱਧਰਲੇ ਬੰਨੇ ਝੋਟਾ ਖੜਾ ਤੇ ਉਧਰਲੇ ਬੰਨੇ ਵੀ ਮਾਰਦੇ। ਇੱਧਰ ਮੇਰਾ ਖਿਆਲ ਆ ਲੋਡਿੰਗ ਦਾ ਕੰਮ ਚੱਲ ਰਿਹਾ ਨਾ, ਇੱਧਰ ਕੰਮ ਚੱਲ ਰਿਹਾ ਲੋਡਿੰਗ ਦਾ। ਤੇ ਮੱਝਾਂ ਗਾਵਾਂ ਜੇ ਗੱਲਬਾਤ ਕਰ ਲਾਂ ਮੈਂ, ਕਾਫੀ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਇਹ ਜਾ ਰਹੀਆਂ ਨੇ ਸਾਰੀਆਂ ਜੰਮੂ ਕਸ਼ਮੀਰ, ਇਹ ਜੰਮੂ ਜਾ ਰਹੀਆਂ ਸਾਰੀਆਂ, ਸੱਜਣ ਚੜਾਈ ਜਾਂਦੇ ਆ। ਤੇ ਅਗਲੇ ਬੰਨੇ ਵੀ ਗਹਿਰੀ ਗੌਰ ਰੱਖੀ ਹੋਏ, ਇੱਧਰ ਵੀ ਖੜੀਆਂ ਮਈਆਂ। ਮੇਲਾ ਚੱਲੂਗਾ ਜੇ ਕਈ ਦਿਨ। ਉਹ ਵੱਛੀ ਲਵੇ ਲੈ ਕੇ ਚੱਲੂਗੇ, ਉਹਦੇ ਲਵੇ ਲੈ ਕੇ ਚੱਲ। ਉਹਦਾ ਸਿਸਟਮ ਸਿਸਟਮ ਬਾਹਲਾ ਭੈੜਾ, ਜੱਡੀ ਆਪ ਆ ਓਡਾ ਹੀ ਆਰਡਰ ਆ। ਲੈ ਇਹਦੇ ਤੇ ਮਾਰ ਗਰੀ ਆਰਡਰ ਤੇ ਕੈਮਰਾ ਇੱਕ ਵਾਰੀ ਸਮਾਰ ਕੇ, ਨਾਲ ਇਹਦਾ ਕੱਦ ਵਿੱਡ ਦਿਖਾ ਦੀ ਓਏ। ਕੱਦ ਇਹਦਾ ਆਈ ਆ ਜਿਵੇਂ ਰੇਲ ਦਾ ਇੰਜਣ ਹੁੰਦਾ, ਓਡੀ ਵੈੜ ਆ। ਸੂਆ ਬਾਈ ਕਹਿੰਦਾ ਤੀਜਾ। ਤੇ ਬਾਕੀ ਦੁੱਧ ਵਾਲੀ ਡਿਟੇਲ ਆਪਾਂ ਬਾਈ ਨੂੰ ਪੁੱਛ ਲਾਂਗੇ, ਕਿਉਂਕਿ ਆਰਡਰ ਲੈ ਕੇ ਜੇ ਗੱਲਬਾਤ ਕਰ ਲਈਏ ਨਾ, ਤੁਰਿਆ ਨਹੀਂ ਕਹਿੰਦੇ ਫਿਰ ਵੱਛੀ ਤੋਂ ਜਾਂਦਾ। ਕੱਦ ਆ ਗਿਆ ਫੁੱਲ ਵੱਡਾ, ਪ੍ਰਿੰਟ ਪ੍ਰਿੰਟ ਆ ਗਿਆ ਬਿਲਕੁਲ ਟੌਪ ਦੇ ਵਿੱਚ, ਕਿਉਂਕਿ ਹਲੇ ਮੋਡੀਫਾਈ ਘੱਟ ਕਰੀ ਆ ਬਾਈ ਨੇ, ਹਾਰ ਸ਼ਿੰਗਾਰ ਨਹੀਂ ਪਾਇਆ। ਆ ਵੀ ਮੇਰਾ ਖਿਆਲ ਆ ਖਿੱਚਣ ਵਾਲੀ ਪਾ ਰਿਹਾ ਹਨਾ ਦੂਜਾ ਮੋਟਾ, ਹਲੇ ਇਹਦੇ ਸੰਗਲੀ ਸੁੰਗਲੀ ਰੈਂਚ ਪਾਇਆ ਨਹੀਂ ਲਿਆ ਕੇ ਨੱਕ ਤੇ ਹਨਾ।
ਹਾਂਜੀ ਹਾਂਜੀ।
ਜਦੋਂ ਹਾਰ ਸ਼ਿੰਗਾਰ ਪਾ ਦਿੰਦੇ ਨੇ ਉਦੋਂ ਚੀਜ਼ ਦਾ ਜਿਹੜਾ ਮੁੱਲ ਆ ਮੁੱਲੇ ਹੋਰ ਹੋ ਜਾਂਦਾ। ਨਾਲੇ ਇੱਥੋਂ ਗਰੀ ਇਹਦਾ ਕੱਦ ਦਿਖਾ ਦੇ ਪਛਾਣ ਹੋ ਕੇ ਓਏ।
ਇੱਟਾਂ ਦੇ ਚੜ ਕੇ ਨਵਾਉਣੀ ਪਿਆ ਕਰੂਗੀ ਜੇ ਕੋਈ ਮਾਦਰਾ ਬੰਦਾ ਲੈ ਗਿਆ। ਨਵਾ ਨਹੀਂ ਸਕਦਾ ਛੋਟਾ ਬੰਦਾ ਇਹਨੂੰ। ਕੱਦ ਆ ਗਿਆ ਫੁੱਲ ਡਬਲ, ਤੇ ਜਿਹੜੇ ਹਿਸਾਬ ਨਾਲ ਇਹਦਾ ਕੱਦ ਕਾਠ ਆ ਤੇ ਲੈਗ ਸਕੋਰ ਗਾਂ ਦਾ ਬਹੁਤ ਮਜ਼ਬੂਤ ਆ ਯਾਰ।
ਹਾਂਜੀ, ਵਾਧੀ ਹੋਈ।
ਹਾਂ, ਲੈਗ ਸਕੋਰ ਵੀ ਫੁੱਲ ਮਜ਼ਬੂਤ ਆ। ਤੇ ਇੱਥੋਂ ਇਹਦਾ ਆਰਡਰ ਦਿਖਾ ਦੇ ਕਰੀ ਓਏ। ਕਿੰਨਾ ਕੁ ਦੁੱਧ ਆ ਇਹ ਥੱਲੇ? ਤੇਰਾ ਨਾਂ ਦੱਸ ਦੇ ਕੀ ਆ?
ਵੀ ਮੇਰਾ ਨਾਮ ਹਵੀਰ ਸਿੰਘ ਆ,
ਠੀਕ ਆ ਜੀ, ਪਿੰਡ ਕਿਹੜਾ?
ਪਿੰਡ ਫਰੀਦਕੋਟ ਦਾ।
ਫਰੀਦਕੋਟ।
ਹਾਂਜੀ।
ਫਰੀਦਕੋਟ ਵਾਲਾ ਮੁੰਡਾ ਆਇਆ ਗਾਂ ਲੈ ਕੇ।
ਹਾਂਜੀ।
ਇੱਕੇ ਲੈ ਕੇ ਆਇਆ ਫਿਰ?
ਹਾਂਜੀ, ਕੱਲੀ ਆਈ ਜੀ।
ਕੱਲੀਏ?
ਹਾਂਜੀ।
ਕੱਲੀਏ ਸੌ ਵਰਗੀ ਆ ਇਹਦਾ ਮੇਲੇ 'ਚ ਕਰਦੀ ਆ ਗਾਵਾਂ ਨੂੰ ਬੰਨੇ ਬਾਈ।
ਹਾਂਜੀ ਹਾਂਜੀ।
ਕੱਲੀਏ ਸੌ ਵਰਗੀ ਆ। ਸੂਈ ਕਦੋਂ ਆ ਇਹ?
ਇਹ ਕੱਲ੍ਹ ਸੂਈ ਹੈ ਜੀ।
ਬੱਚਾ ਕੀ ਦੇਤਾ?
ਵੱਛੀ ਹੈ ਜੀ।
ਲੈ ਹੁਣ ਤੇਰੀ ਵੀਹ ਹਜ਼ਾਰ ਗਾਂ ਹੋਰ ਮਹਿੰਗੀ ਹੋ ਗਈ ਬੱਚੀ ਦੇਣ ਨਾਲ ਨਾ, ਕਿਉਂਕਿ ਬਰੀਡ ਤੇ ਕੰਮ ਕਰਨ ਵਾਲਾ ਸੱਜਣ ਇਹਨੂੰ ਖਰੀਦ ਸਕਦਾ।
ਹਾਂਜੀ। ਹਾਂਜੀ।
ਤੇ ਲੰਬੀ ਮੇਰਾ ਖਿਆਲ ਆ ਛੋਟੇ ਹਾਥੀ 'ਚ ਤਾਂ ਨਹੀਂ ਜਾਂਦੀ ਇਹ?
ਹਾਂਜੀ। ਨਹੀਂ, ਇਹਦੇ 'ਚ ਵੀ ਵੱਜ ਰਹੀ ਹੈ ਜੀ ਉੱਤੇ।
ਹੈ ਪਿਕਅਪ 'ਚ ਵੀ ਉੱਤੇ ਵੱਜਦੀ ਆਈ ਆ।
ਹਾਂਜੀ।
ਇਹਦੇ ਵਾਸਤੇ ਤਾਂ ਟਰੱਕ ਕੇ ਕਰਾਉਣਾ ਪਊਗਾ ਨਾ।
ਹਾਂਜੀ ਹਾਂਜੀ।
ਦੁੱਧ ਕਿੰਨਾ?
ਦੁੱਧ ਪੰਤਾਲੀ ਕਿਲੋ ਚ ਹੋਇਆ ਜੀ ਦੂਜੇ ਸੂਏ।
ਦੂਜੇ ਸੂਏ?
ਹਾਂਜੀ।
ਤੀਜਾ ਐਤਕੀ?
ਹਾਂਜੀ।
ਕਿੰਨਾ ਕੁ ਚਵਾ ਦੂ ਐਤਕੀ ਫਿਰ?
ਇਹ ਪੰਜਾਹ ਲੀਟਰ ਦੀ ਤੁਹਾਡੇ ਉਮੀਦ ਜੀ।
ਮੈਂ ਕਹਿੰਦਾ ਪੰਜਾਹ ਤੋਂ ਫਿਰ ਜੇ ਪੰਤਾਲੀ ਚੋਂ ਬਾਹਰ ਹੀ ਕਰਨਾ ਚਾਹੀਦਾ ਜਿਹੜੇ ਹਿਸਾਬ ਨਾਲ ਸਿਸਟਮ ਆ, ਕਿਉਂਕਿ ਗੱਲ ਇੱਕ ਹੋਰ ਦੱਸਦਾ ਨਾ, ਮੌਸਮ ਹੈਗਾ ਸਰਦੀ ਦਾ, ਸਰਦੀ 'ਚ ਐਡੀ ਗਾਂ ਘੱਟੋ ਘੱਟ ਅੱਠ ਤੋਂ ਦਸ ਲੀਟਰ ਦੁੱਧ ਗਰਮੀ ਨਾਲੋਂ ਅੱਪ ਕਰ ਜਾਂਦੀ ਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦੇ ਦੋ ਵੀ ਮੁੱਲ ਕਰਦੇ ਜੀ।
ਦੋ ਲੱਖ ਤੇ ਵੀਹ ਹਜ਼ਾਰ ਇਹਦਾ ਮੁੱਲ ਆ, ਦੋ ਦੇ ਅੰਦਰ ਦੇ ਦਾਂਗੇ ਨਾ।
ਹਾਂਜੀ।
ਹਾਂ, ਦੋ ਦੇ ਅੰਦਰ ਹੋ ਜੂਗੀ। ਨੰਬਰ ਬੋਲ ਦੇ।
ਗੋਪੀ ਦਾ ਨੰਬਰ ਹੀ ਬੋਲ ਜੀ।
ਹਾਂ, ਬਾਈ ਦਾ ਨੰਬਰ ਬੋਲ ਦੇ, ਨੰਬਰ ਦਿਖਾ ਦੇ ਇਹਦੇ ਜੋ ਮੈਨੂੰ ਕੱਢ ਕੇ ਬੋਲਦਾ ਨਾ ਇੱਕ ਵਾਰੀ। ਤੇ ਬਾਕੀ ਗਾਂ ਯਾਰ ਬਾਕੀ ਕੁਆਲਿਟੀ ਦੇ, ਕਿਉਂਕਿ ਆਪਾਂ ਨੂੰ ਕੰਮ ਕਰਦੇ ਨੂੰ ਸਾਲ ਡੇਢ ਗੇੜ ਹੋ ਗਿਆ ਵੀ ਆਪਾਂ ਨੇ ਯਾਰ ਐਡੀ ਗਾਂ ਤੇ ਐਡੇ ਜਗਾੜ ਵਾਲੀ ਆਪਾਂ ਵੇਖੀ ਨਹੀਂ, ਫਸਟ ਟਾਈਮ ਹੀ ਦੇਖੀ ਆ।
ਹਾਂਜੀ।
ਤੇ ਨੰਬਰ ਬਾਈ ਦਾ ਹੈਗਾ ਨੜਿਨਵੇਂ ਇੱਕ ਸੌ ਪੰਤਾਲੀ ਅਠਾਸੀ ਪੰਜ ਸੌ ਸਤਾਸੀ, ਨੜਿਨਵੇਂ ਇੱਕ ਪੰਤਾਲੀ ਅਠਾਸੀ ਪੰਜ ਸੌ ਸਤਾਸੀ। ਏਰੀਆ ਬਾਈ ਹੋਰਾਂ ਦਾ ਹੈਗਾ ਸੱਜਣੋਂ ਫਰੀਦਕੋਟ। ਘੇਰਾਂ ਬਾਈ ਬਣ ਕੇ ਇਹਨੂੰ ਹੋਰ ਤੋਰ ਦੇ, ਐ ਨੂੰ ਤੋਰ ਦੇ, ਐ ਦੀ ਘੁਮਾ ਲਾ। ਲੈ ਇੱਕ ਵਾਰੀ ਤੋਰ ਕੇ ਤੁਹਾਨੂੰ ਹੋਰ ਦਿਖਾ ਦਾਨੇ ਆ, ਕਿਉਂਕਿ ਜਿਹੜੇ ਹਿਸਾਬ ਨਾਲ ਇਹਦਾ ਕੱਦ ਵਿੱਡਾ, ਇਹਦਾ ਆਰਡਰ ਆ, ਉਹਦੇ ਹਿਸਾਬ ਨਾਲ ਇਹਦਾ ਜਿਹੜਾ ਲੈਗ ਸਕੋਰ ਆ, ਲੈਗ ਸਕੋਰ ਯਾਰ ਗਾਂ ਦਾ ਬਹੁਤ ਮਜ਼ਬੂਤ ਆ। ਨਹੀਂ ਐਡੇ ਲੰਬੇ ਕੱਦ ਵਾਲੀਆਂ ਗਾਵਾਂ ਦਾ ਲੈਗ ਸਕੋਰ ਐਡਾ ਮਜ਼ਬੂਤ ਨਹੀਂ ਹੁੰਦਾ।
ਨਹੀਂ ਹੁੰਦਾ।
ਹਾਂ, ਆਰਡਰ ਇਹਦਾ ਹੈਗਾ, ਆਰਡਰ ਇਹਦਾ ਜੱਫੇ 'ਚ ਨਹੀਂ ਆਉਣਾ ਚੰਗੇ ਬੰਦੇ ਦੇ। ਹਾਂ, ਇਸ ਮੇਲੇ ਦੇ ਵਿੱਚੋਂ ਮੈਨੂੰ ਸਭ ਤੋਂ ਟੌਪਰ ਵੱਛੀ ਲੱਗਦੀ ਆ ਇਹ, ਕਿਉਂਕਿ ਦੁੱਧ ਵੀ ਯਾਰ ਗੱਲ ਹਜਮ ਹੁੰਦੀ ਆ ਜਿੰਨਾ ਕੁ ਬਾਈ ਦੱਸਦਾ ਵੀ ਇਹਦੀ ਆਰਡਰ ਕੁਆਲਿਟੀ ਦੇ ਹਿਸਾਬ ਨਾਲ ਆ। ਤੇ ਬਾਕੀ ਨਸਲ ਆ ਜਿਹੜੀ, ਨਸਲ ਗਾਂ 'ਚ ਬਾਈ ਫੁੱਲ ਆ ਗਈ ਹੈ ਨਾ। ਆ ਜਾਤ ਕੁਆਲਿਟੀ ਗਾਂ ਦੇ ਵਿੱਚ ਬਹੁਤ ਆ ਗਈ। ਕੰਨ ਵੀ ਛੋਟਾ ਆ ਗਿਆ, ਕੱਦ ਵੀ ਵੱਡਾ ਆ ਗਿਆ ਤੇ ਦੁੱਧ ਵਾਲਾ ਪਾਈਪ ਵੀ ਪੂਰਾ ਡਬਲ ਆ ਗਿਆ, ਮੋਟਾ ਰੱਸਾ ਹੀ ਆ ਗਿਆ। ਆਪ ਤਾਂ ਨਹੀਂ ਪਤਾ ਕਿਹੜੇ ਸੀਮਨ ਦੀ ਆ ਇਹ?
ਨਹੀਂ, ਆਪਦਾ ਨਹੀਂ।
ਆ ਨਾਲ ਬੱਚੀ ਕਿ ਖਰੀਦੀ ਆਪਾਂ ਨੇ?
ਹਾਂਜੀ। ਇਹ ਸਾਦੀ ਵੱਛੀ ਆਈ ਇੰਜ।
ਠੀਕ ਆ ਗੱਲ।
ਹਾਂਜੀ। ਤੇ।
ਆ ਨੰਬਰ ਸੱਜਣੋ ਮੈਂ ਬਾਈ ਹੋਰਾਂ ਦਾ ਬੋਲਤਾ, ਜਿਹੜੇ ਸੱਜਣ ਨੂੰ ਨਾ ਇਹ ਦੁੱਧ ਵਾਲੀ ਰਾਣੀ ਪਸੰਦ ਆਊਗੀ, ਗੱਲਬਾਤ ਬਾਈ ਨਾਲ ਕਰਕੇ ਖਰੀਦ ਲਿਓ। ਲੈ ਸੱਜਣੋ, ਬਾਕੀ ਕਮੈਂਟ ਕਰਕੇ ਦੱਸਿਓ ਵੀ ਜਿਹੜੇ walla mandi ਆ, walla mandi ਕਿੱਦਾਂ ਲੱਗੀ ਤੇ ਜਾਨਵਰ ਤੁਹਾਨੂੰ ਕਿੱਦਾਂ ਦੇ ਲੱਗੇ। ਤੇ ਬਾਕੀ ਹੁਣ ਇਹ ਲੱਗੂ ਸੱਜਣੋ ਵਿਸਾਖੀ ਨੂੰ, ਵਿਸਾਖੀ ਤੇ ਮਿਲਦੇ ਆ। ਧੰਨਵਾਦ ਜੀ।